ਇਹਨੂੰ ਲੈ ਕੇ ਵੀ ਡਿਬੇਟ ਰਹੀ ਹੈ। ਯੂਜੀ ਕ੍ਰਿਸ਼ਨਾ ਮੂਰਤੀ ਤੇ ਇੱਕ ਜੇ ਕ੍ਰਿਸ਼ਨਾ ਮੂਰਤੀ ਹੈਗੀ, ਠੀਕ ਹੈ।
ਹੂੰ ਹੂੰ ਹੂੰ
ਜੇ ਕ੍ਰਿਸ਼ਨਾ ਮੂਰਤੀ ਨੇ Meditation ਨੂੰ ਬਕਵਾਸ ਕਿਹਾ ਹੈਗਾ।
ਨਹੀਂ, ਉਹਨਾਂ ਨੇ Meditation ਨੂੰ ਬਕਵਾਸ ਨਹੀਂ ਕਿਹਾ। ਉਹਨਾਂ ਨੇ ਤਾਂ ਕਈ ਚੀਜ਼ਾਂ ਨੂੰ ਬਕਵਾਸ ਕਹਿਤਾ। ਉਹਨਾਂ ਨੇ ਕਹਿਤਾ, ਮੈਂ ਤੁਹਾਨੂੰ
ਹਾਲਾਂਕਿ ਓਸ਼ੋ ਜੇ ਕ੍ਰਿਸ਼ਨਾ ਮੂਰਤੀ ਦਾ ਟੌਮ ਜੇ ਓਸ਼ੋ ਦੇ ਪੂਨੇ ਆਸ਼ਰਮ 'ਚ ਇੱਕੋ ਬੰਦੇ ਨੂੰ ਮੰਨਦਾ ਸੀ ਤਾਂ ਉਹ ਜੇ ਕ੍ਰਿਸ਼ਨਾ ਮੂਰਤੀ ਸੀ, ਦੂਜੇ ਜੂ ਕ੍ਰਿਸ਼ਨਾ ਮੂਰਤੀ, ਯੂ ਜੀ ਕ੍ਰਿਸ਼ਨ।
ਬਿਲਕੁਲ ਜੇ ਕ੍ਰਿਸ਼ਨਮੂਰਤੀ ਨੂੰ ਮੰਨਦੇ ਸੀਗੇ। ਮੈਂ ਤੁਹਾਨੂੰ ਨਾ ਉਹਨਾਂ ਦੇ ਲਾਈਫ ਦਾ ਇੱਕ ਇਨਸੀਡੈਂਸ ਦੱਸਦਾ, ਤੁਸੀਂ ਫੋਰ ਸ਼ੋਰ ਤੁਸੀਂ ਪੜ੍ਹਿਆ ਹੋਏਗਾ। ਉਹ ਇੱਕ ਵਾਰੀ ਨਾ ਵਿਖਿਆਨ ਦੇ ਰਹੇ ਸੀਗੇ ਖੜੇ ਕਿਤੇ। ਉਹ ਕਹਿੰਦੇ ਸੀਗੇ ਕਿ ਇਹ ਸਾਰੇ ਜੋ ਧਰਮ ਗੁਰੂ ਹੈ, ਇਹ ਜੋ ਸਾਰੇ Meditation ਵਾਲੇ ਗੁਰੂ ਨੇ, ਇਹ ਸਾਰੇ ਬਕਵਾਸ ਨੇ, ਇਹ ਤੁਹਾਨੂੰ ਗਲਤ ਧਰਮ ਨਾਲ ਜੋੜ ਰਹੇ ਨੇ, Meditation ਵਰਗੀ ਕੋਈ ਚੀਜ਼ ਨਹੀਂ ਹੈ। ਇੱਕ ਬੰਦਾ ਖੜਾ ਹੋ ਕੇ ਕਹਿੰਦਾ, ਜੀ ਤੁਸੀਂ ਵੀ ਤਾਂ ਕੋਸ਼ਿਸ਼ ਉਹੀ ਕਰ ਰਹੇ ਹੋ, ਤੁਸੀਂ ਵੀ ਤਾਂ ਸਾਨੂੰ ਬੈਠ ਕੇ ਇੱਥੇ ਗੱਲਾਂ ਸਮਝਾ ਰਹੇ ਹੋ, ਦੱਸ ਰਹੇ ਹੋ, ਤੁਹਾਡੀ ਵੀ ਤਾਂ ਕੋਸ਼ਿਸ਼ ਗੁਰੂ ਬਣਨ ਵਾਲੀ ਹੈ। ਫਿਰ ਉਹਨਾਂ ਦਾ ਜਵਾਬ ਸੀਗਾ, but I am not doing it purposely, ਇਹਦੇ ਪਿੱਛੇ ਮੇਰਾ ਕੋਈ ਪ੍ਰਯੋਜਨ ਨਹੀਂ ਹੈ, ਮੈਂ ਬਸ ਕਰ ਰਿਹਾ, ਮੈਂ I am the just with the flow. ਤਾਂ ਜਦੋਂ ਚੀਜ਼ਾਂ ਵਿਦ ਫਲੋ ਹੁੰਦੀਆਂ ਨਾ, ਕ੍ਰਿਸ਼ਨਾ ਮੂਰਤੀ ਦੇ ਅਨੁਸਾਰ ਧਿਆਨ ਨੂੰ ਜ਼ਬਰਦਸਤੀ ਕਰਨਾ ਤੇ ਧਿਆਨ ਹੋ ਜਾਣਾ, ਇਹ ਦੋਨੋਂ ਚੀਜ਼ਾਂ 'ਚ ਫਰਕ ਹੈ ਬਹੁਤ ਜ਼ਿਆਦਾ। ਜਦੋਂ ਤੁਸੀਂ ਅਲੱਗ-ਅਲੱਗ ਵਿਧੀਆਂ ਟਰਾਈ ਕਰਦੇ ਹੋ, ਜਿਹੜੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਉਦੋਂ ਤੁਸੀਂ ਜ਼ਬਰਦਸਤੀ ਧਿਆਨ ਕਰ ਰਹੇ ਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਸਪਿਰਚੁਅਲ ਧਿਆਨੀ ਮੈਡੀਟੇਟ।
ਪਰ ਇਹ ਤਾਂ ਸਾਰੇ ਬਹੁਤ ਸਾਰੇ ਬੁੱਧਿਜ਼ਮ ਦੇ ਅੰਦਰ ਵੀ ਹੋਰ ਥਾਵਾਂ ਤੇ ਤਾਂ ਵਿਧੀਆਂ ਬਣਾਈਆਂ ਗਈਆਂ। ਓਸ਼ੋ ਨੇ ਡਾਇਨਾਮਿਕ Meditation ਬਣਾਈ, ਮਿਸਟਿਕ ਰੋਜ਼ ਬਣਾਈ, ਕਿੰਨੀਆਂ ਉਹਨੇ ਮੈਡੀਟੇਸ਼ਨਾਂ ਬਣਾਈਆਂ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ।
ਹੂੰ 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 ਨਟਰਾਜਨ, ਸੋ ਮੈਨੀ, ਸੋ ਮੈਨੀ। ਹਾਂ, ਤਾਂ ਮੈਂ ਉਹੀ ਤਾਂ ਕਹਿ ਰਿਹਾ, ਬਟ ਸਾਰਿਆਂ ਤੇ ਸਾਰਿਆਂ ਦਾ ਧਿਆਨ ਨਹੀਂ ਨਾ ਲੱਗਿਆ। ਮਿਸਟਿਕ ਰੋਜ਼ ਦੇ ਉੱਤੇ ਕਿਹਦਾ ਧਿਆਨ ਲੱਗੇਗਾ? ਜਿਹੜੇ ਬੰਦੇ ਦੇ ਅੰਦਰ ਇਮੋਸ਼ਨਸ ਬਹੁਤ ਨੇ, ਜਿਹੜਾ ਬੰਦਾ ਰੋ ਸਕਦਾ ਹੈ, ਜਿਹੜਾ ਬੰਦਾ ਵਿਦਆਊਟ ਪਰਪਸ ਰੋ ਸਕਦਾ ਹੈ ਤੇ ਵਿਦਆਊਟ ਪਰਪਸ ਹੱਸ ਸਕਦਾ ਹੈ, ਜਿਹਦਾ ਚੰਦਰਮਾ ਫੋਰਥ ਹਾਊਸ ਨਾਲ ਰਿਲੇਸ਼ਨ ਬਣਾ ਰਿਹਾ ਹੈ ਨਾ, ਉਹ ਬੰਦਾ ਮਿਸਟਿਕ ਰੋਜ਼ ਕਰ ਪਾਏਗਾ। ਜਿਹਦੇ ਲਗਨ 'ਚ ਚੰਦਰਮਾ ਹੋਏਗਾ, ਉਹ ਮਿਸਟਿਕ ਰੋਜ਼ ਕਰ ਪਾਏਗਾ। ਹੁਣ ਸਾਰੇ ਸਰੋਤੇ ਸ਼ਾਇਦ ਮਿਸਟਿਕ ਰੋਜ਼ ਨੂੰ ਨਹੀਂ ਜਾਣਦੇ ਹੋਣਗੇ, ਬਟ ਜਦੋਂ ਪੜ੍ਹਨਗੇ ਪਤਾ ਲੱਗੇਗਾ ਕਿ ਮਿਸਟਿਕ ਰੋਜ਼ ਉਹਦੇ ਲਈ ਬਣਿਆ ਜਿਹਦਾ ਚੰਦਰਮਾ ਬਹੁਤ ਸਟਰੋਂਗ ਹੈ, ਹੈ ਨਾ? ਡਾਇਨਾਮਿਕ ਉਹਦੇ ਲਈ ਬਣਿਆ ਜਿਹਦਾ ਮੰਗਲ ਬਹੁਤ ਸਟਰੋਂਗ ਹੈ। ਸੋ ਜੋਤੀ ਮਤਲਬ ਇਹ ਰੋਸ਼ਨੀ ਉਹੀ ਹੈ ਕਿ ਤੁਸੀਂ ਹਰ ਚੀਜ਼, ਬਿਜ਼ਨਸ, Meditation, ਸੰਤਾਨ, ਰਿਲੇਸ਼ਨਸ਼ਿਪ, ਪੈਸਾ, ਇਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਪੜ੍ਹ ਕੇ ਦੇਖੋ, ਉਹਦੇ ਅਕੋਰਡਿੰਗ ਦੇਖੋ ਕਿ ਹਾਂ ਇਹ ਚੀਜ਼ ਮੇਰੇ ਲਈ ਬਣੀ ਸੀਗੀ ਤੇ ਮੈਂ ਇੱਥੇ ਟਾਈਮ ਨਾ ਵੇਸਟ ਕਰਾਂ ਜਿਹੜੀ ਮੇਰੇ ਲਈ ਨਹੀਂ ਬਣੀ।
ਇਹਨੂੰ ਲੈ ਕੇ ਵੀ ਡਿਬੇਟ ਰਹੀ ਹੈ। ਯੂਜੀ ਕ੍ਰਿਸ਼ਨਾ ਮੂਰਤੀ ਤੇ ਇੱਕ ਜੇ ਕ੍ਰਿਸ਼ਨਾ ਮੂਰਤੀ ਹੈਗੀ, ਠੀਕ ਹੈ।
ਹੂੰ ਹੂੰ ਹੂੰ
ਜੇ ਕ੍ਰਿਸ਼ਨਾ ਮੂਰਤੀ ਨੇ Meditation ਨੂੰ ਬਕਵਾਸ ਕਿਹਾ ਹੈਗਾ।
ਨਹੀਂ, ਉਹਨਾਂ ਨੇ Meditation ਨੂੰ ਬਕਵਾਸ ਨਹੀਂ ਕਿਹਾ। ਉਹਨਾਂ ਨੇ ਤਾਂ ਕਈ ਚੀਜ਼ਾਂ ਨੂੰ ਬਕਵਾਸ ਕਹਿਤਾ। ਉਹਨਾਂ ਨੇ ਕਹਿਤਾ, ਮੈਂ ਤੁਹਾਨੂੰ
ਹਾਲਾਂਕਿ ਓਸ਼ੋ ਜੇ ਕ੍ਰਿਸ਼ਨਾ ਮੂਰਤੀ ਦਾ ਟੌਮ ਜੇ ਓਸ਼ੋ ਦੇ ਪੂਨੇ ਆਸ਼ਰਮ 'ਚ ਇੱਕੋ ਬੰਦੇ ਨੂੰ ਮੰਨਦਾ ਸੀ ਤਾਂ ਉਹ ਜੇ ਕ੍ਰਿਸ਼ਨਾ ਮੂਰਤੀ ਸੀ, ਦੂਜੇ ਜੂ ਕ੍ਰਿਸ਼ਨਾ ਮੂਰਤੀ, ਯੂ ਜੀ ਕ੍ਰਿਸ਼ਨ।
ਬਿਲਕੁਲ ਜੇ ਕ੍ਰਿਸ਼ਨਮੂਰਤੀ ਨੂੰ ਮੰਨਦੇ ਸੀਗੇ। ਮੈਂ ਤੁਹਾਨੂੰ ਨਾ ਉਹਨਾਂ ਦੇ ਲਾਈਫ ਦਾ ਇੱਕ ਇਨਸੀਡੈਂਸ ਦੱਸਦਾ, ਤੁਸੀਂ ਫੋਰ ਸ਼ੋਰ ਤੁਸੀਂ ਪੜ੍ਹਿਆ ਹੋਏਗਾ।
ਉਹ ਇੱਕ ਵਾਰੀ ਨਾ ਵਿਖਿਆਨ ਦੇ ਰਹੇ ਸੀਗੇ ਖੜੇ ਕਿਤੇ। ਉਹ ਕਹਿੰਦੇ ਸੀਗੇ ਕਿ ਇਹ ਸਾਰੇ ਜੋ ਧਰਮ ਗੁਰੂ ਹੈ, ਇਹ ਜੋ ਸਾਰੇ Meditation ਵਾਲੇ ਗੁਰੂ ਨੇ, ਇਹ ਸਾਰੇ ਬਕਵਾਸ ਨੇ, ਇਹ ਤੁਹਾਨੂੰ ਗਲਤ ਧਰਮ ਨਾਲ ਜੋੜ ਰਹੇ ਨੇ, Meditation ਵਰਗੀ ਕੋਈ ਚੀਜ਼ ਨਹੀਂ ਹੈ। ਇੱਕ ਬੰਦਾ ਖੜਾ ਹੋ ਕੇ ਕਹਿੰਦਾ, ਜੀ ਤੁਸੀਂ ਵੀ ਤਾਂ ਕੋਸ਼ਿਸ਼ ਉਹੀ ਕਰ ਰਹੇ ਹੋ, ਤੁਸੀਂ ਵੀ ਤਾਂ ਸਾਨੂੰ ਬੈਠ ਕੇ ਇੱਥੇ ਗੱਲਾਂ ਸਮਝਾ ਰਹੇ ਹੋ, ਦੱਸ ਰਹੇ ਹੋ, ਤੁਹਾਡੀ ਵੀ ਤਾਂ ਕੋਸ਼ਿਸ਼ ਗੁਰੂ ਬਣਨ ਵਾਲੀ ਹੈ। ਫਿਰ ਉਹਨਾਂ ਦਾ ਜਵਾਬ ਸੀਗਾ, "But I am not doing it purposely. ਇਹਦੇ ਪਿੱਛੇ ਮੇਰਾ ਕੋਈ ਪ੍ਰਯੋਜਨ ਨਹੀਂ ਹੈ, ਮੈਂ ਬਸ ਕਰ ਰਿਹਾ, ਮੈਂ I am the just with the flow." ਤਾਂ ਜਦੋਂ ਚੀਜ਼ਾਂ ਵਿਦ ਫਲੋ ਹੁੰਦੀਆਂ ਨਾ, ਕ੍ਰਿਸ਼ਨਾ ਮੂਰਤੀ ਦੇ ਅਨੁਸਾਰ ਧਿਆਨ ਨੂੰ ਜ਼ਬਰਦਸਤੀ ਕਰਨਾ ਤੇ ਧਿਆਨ ਹੋ ਜਾਣਾ, ਇਹ ਦੋਨੋਂ ਚੀਜ਼ਾਂ 'ਚ ਫਰਕ ਹੈ ਬਹੁਤ ਜ਼ਿਆਦਾ। ਜਦੋਂ ਤੁਸੀਂ ਅਲੱਗ-ਅਲੱਗ ਵਿਧੀਆਂ ਟਰਾਈ ਕਰਦੇ ਹੋ, ਜਿਹੜੀ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਉਦੋਂ ਤੁਸੀਂ ਜ਼ਬਰਦਸਤੀ ਧਿਆਨ ਕਰ ਰਹੇ ਹੁੰਦੇ ਹੋ, ਤੁਸੀਂ ਆਪਣੇ ਆਪ ਨੂੰ ਸਪਿਰਚੁਅਲ ਧਿਆਨੀ ਮੈਡੀਟੇਟ।
ਪਰ ਇਹ ਤਾਂ ਸਾਰੇ ਸਾਰੇ ਬਹੁਤ ਸਾਰੇ ਬੁੱਧਿਜ਼ਮ ਦੇ ਅੰਦਰ ਵੀ ਹੋਰ ਥਾਵਾਂ ਤੇ ਤਾਂ ਵਿਧੀਆਂ ਬਣਾਈਆਂ ਗਈਆਂ। ਓਸ਼ੋ ਨੇ ਡਾਇਨਾਮਿਕ Meditation ਬਣਾਈ, ਮਿਸਟਿਕ ਰੋਜ਼ ਬਣਾਈ, ਕਿੰਨੀਆਂ ਉਹਨੇ ਮੈਡੀਟੇਸ਼ਨਾਂ ਬਣਾਈਆਂ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ।
ਹੂੰ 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 ਨਟਰਾਜਨ, ਸੋ ਮੈਨੀ, ਸੋ ਮੈਨੀ। ਹਾਂ, ਤਾਂ ਮੈਂ ਉਹੀ ਤਾਂ ਕਹਿ ਰਿਹਾ, ਬਟ ਸਾਰਿਆਂ ਤੇ ਸਾਰਿਆਂ ਦਾ ਧਿਆਨ ਨਹੀਂ ਨਾ ਲੱਗਿਆ। ਮਿਸਟਿਕ ਰੋਜ਼ ਦੇ ਉੱਤੇ ਕਿਹਦਾ ਧਿਆਨ ਲੱਗੇਗਾ? ਜਿਹੜੇ ਬੰਦੇ ਦੇ ਅੰਦਰ ਇਮੋਸ਼ਨਸ ਬਹੁਤ ਨੇ, ਜਿਹੜਾ ਬੰਦਾ ਰੋ ਸਕਦਾ ਹੈ, ਜਿਹੜਾ ਬੰਦਾ ਵਿਦਆਊਟ ਪਰਪਸ ਰੋ ਸਕਦਾ ਹੈ ਤੇ ਵਿਦਆਊਟ ਪਰਪਸ ਹੱਸ ਸਕਦਾ ਹੈ, ਜਿਹਦਾ ਚੰਦਰਮਾ ਫੋਰਥ ਹਾਊਸ ਨਾਲ ਰਿਲੇਸ਼ਨ ਬਣਾ ਰਿਹਾ ਹੈ ਨਾ, ਉਹ ਬੰਦਾ ਮਿਸਟਿਕ ਰੋਜ਼ ਕਰ ਪਾਏਗਾ। ਜਿਹਦੇ ਲਗਨ 'ਚ ਚੰਦਰਮਾ ਹੋਏਗਾ, ਉਹ ਮਿਸਟਿਕ ਰੋਜ਼ ਕਰ ਪਾਏਗਾ। ਹੁਣ ਸਾਰੇ ਸਰੋਤੇ ਸ਼ਾਇਦ ਮਿਸਟਿਕ ਰੋਜ਼ ਨੂੰ ਨਹੀਂ ਜਾਣਦੇ ਹੋਣਗੇ, ਬਟ ਜਦੋਂ ਪੜ੍ਹਨਗੇ ਪਤਾ ਲੱਗੇਗਾ ਕਿ ਮਿਸਟਿਕ ਰੋਜ਼ ਉਹਦੇ ਲਈ ਬਣਿਆ ਜਿਹਦਾ ਚੰਦਰਮਾ ਬਹੁਤ ਸਟਰੋਂਗ ਹੈ, ਹੈ ਨਾ? ਡਾਇਨਾਮਿਕ ਉਹਦੇ ਲਈ ਬਣਿਆ ਜਿਹਦਾ ਮੰਗਲ ਬਹੁਤ ਸਟਰੋਂਗ ਹੈ। ਸੋ ਜੋਤੀ ਮਤਲਬ ਇਹ ਰੋਸ਼ਨੀ ਉਹੀ ਹੈ ਕਿ ਤੁਸੀਂ ਹਰ ਚੀਜ਼, ਬਿਜ਼ਨਸ, Meditation, ਸੰਤਾਨ, ਰਿਲੇਸ਼ਨਸ਼ਿਪ, ਪੈਸਾ, ਇਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਪੜ੍ਹ ਕੇ ਦੇਖੋ, ਉਹਦੇ ਅਕੋਰਡਿੰਗ ਦੇਖੋ ਕਿ ਹਾਂ, ਇਹ ਚੀਜ਼ ਮੇਰੇ ਲਈ ਬਣੀ ਸੀਗੀ ਤੇ ਮੈਂ ਇੱਥੇ ਟਾਈਮ ਨਾ ਵੇਸਟ ਕਰਾਂ ਜਿਹੜੀ ਮੇਰੇ ਲਈ ਨਹੀਂ ਬਣੀ।